ਹੁਸ਼ਿਆਰਪੁਰ ਪੁਲਿਸ ਨੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵੱਖ-ਵੱਖ ਬੈਂਕਾਂ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਗਿਰੋਹ ਨੂੰ ਫੜਨ ਵਿੱਚ ਸਫਲਤਾ ਹਾਸਲ ਕੀਤੀ। ਪੁਲਿਸ ਮੁਲਜ਼ਮਾਂ ਨੂੰ ਕਾਬੂ ਕਰਨ ਵਿੱਚ ਕਾਮਯਾਬ ਹੋਈ ਤੇ ਤਿੰਨ ਦੇਸੀ ਕੱਟੇ, ਅੱਠ ਜਿੰਦਾ ਕਾਰਤੂਸ, ਇੱਕ ਸਕੂਟਰ, ਇੱਕ ਮੋਟਰਸਾਈਕਲ ਤੇ ਤੀਹ ਹਜ਼ਾਰ ਰੁਪਏ ਦੀ ਨਕਦੀ, ਇਸ ਦੇ ਨਾਲ ਹੀ ਇੱਕ ਦੋ ਦਨਾਲੀ ਬਰਾਮਦ ਕੀਤੀ। ਇਸ ਲਈ ਅੱਜ ਪੁਲਿਸ ਲਾਈਨ ਨੇ ਹੁਸ਼ਿਆਰਪੁਰ ਵਿੱਚ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕੀਤਾ।
ਡੀਜੀਪੀ ਪੰਜਾਬ ਸ਼੍ਰੀ ਦਿਨਕਰ ਗੁਪਤਾ ਜੀ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਮਾੜੇ ਅਨਸਰਾਂ ਦੇ ਖਿਲਾਫ ਤੇ ਨਸ਼ਿਆਂ ਦੇ ਖਿਲਾਫ, ਅੱਜ ਉਸੇ ਮੁਹਿੰਮ ਦੌਰਾਨ ਹੁਸ਼ਿਆਰਪੁਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਤਿੰਨ ਡਕੈਤੀ, ਬੈਂਕ ਡਕੈਤੀ ਦੇ ਕੇਸਸ ਹੁਸ਼ਿਆਰਪੁਰ ਪੁਲਿਸ ਨੇ ਟਰੇਸ ਕੀਤੇ ਨੇ। ਇਸ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਪਹਿਲਾ ਕੇਸ ਹੋਇਆ ਸੀਗਾ ਟਾਂਡੇ ਦੇ ਵਿੱਚ, ਜਿੱਥੇ ਇੱਕ ਬੈਂਕ ਲੁੱਟੀ ਗਈ ਸੀ। ਉਸ ਤੋਂ ਬਾਅਦ ਦੂਜਾ ਕੇਸ ਹੁਸ਼ਿਆਰਪੁਰ ਦੇ ਏਰੀਆ ਦੇ ਵਿੱਚ ਹੋਇਆ ਸੀ, ਜਿੱਥੇ ਇੱਕ ਦੁਬਾਰਾ ਇਹਨਾਂ ਨੇ ਬੈਂਕ ਲੁੱਟੀ ਸੀ, ਤੇ ਕੁਝ ਦਿਨ ਪਹਿਲਾਂ ਇਹਨਾਂ ਇੱਕ ਯੂਕੋ ਬੈਂਕ ਦੇ ਵਿੱਚ ਡਕੈਤੀ ਮਾਰੀ ਸੀ। ਉਹ ਏਰੀਆ ਸੀਗਾ ਜਲੰਧਰ ਰੂਰਲ ਦਾ। ਉਸ ਡਕੈਤੀ ਦੌਰਾਨ ਇਹ ਇਹਨਾਂ ਨੇ ਉੱਥੋਂ ਦੇ ਗਾਰਡ ਨੂੰ ਵੀ ਗੋਲੀ ਮਾਰ ਕੇ ਮਾਰ ਦਿੱਤਾ ਸੀ ਤੇ ਉਸ ਗਾਰਡ ਦੀ ਬਾਰਾਂ ਬੋਰ ਗਨ ਲੈ ਕੇ ਫਰਾਰ ਹੋ ਗਏ ਸੀ। ਅਸੀਂ ਇਹਦੇ ਵਿੱਚ ਤਿੰਨ ਜਿਹੜੇ ਮੁਜਰਮ ਨੇ ਮੇਨ, ਉਹਨਾਂ ਨੂੰ ਹੁਣ ਅਰੈਸਟ ਕੀਤਾ, ਜਿਨ੍ਹਾਂ ਦਾ ਨਾਮ ਸੁਖਵਿੰਦਰ, ਸੁਖਜੀਤ, ਸੁਖਵਿੰਦਰ, ਸੁਨੀਲ ਦੱਤ ਤੇ ਬਲਵਿੰਦਰ ਹੈ। ਇਹਨਾਂ ਤਿੰਨਾਂ ਕੋਲੋਂ ਅਸੀਂ ਤਿੰਨ ਪਿਸਟਲ ਜਿਹੜੇ ਆ ਉਹ ਬਰਾਮਦ ਕੀਤੇ ਨੇ ਤੇ ਨਾਲ ਅੱਠ ਲਾਈਵ ਕਾਰਟ੍ਰਿਜਸ ਨੇ। ਨਾਲ ਹੀ ਨਾਲ ਅਸੀਂ ਇਹਨਾਂ ਕੋਲੋਂ ਜਿਹੜੀ ਇਹ ਬੰਦੂਕ ਖੋਹ ਕੇ ਲੈ ਗਏ ਸੀ ਜਦੋਂ ਇਹਨਾਂ ਨੇ ਆਦਮਪੁਰ ਦੇ ਏਰੀਏ ਵਿੱਚ ਵਾਰਦਾਤ ਕੀਤੀ ਸੀ, ਉਸ ਗਾਰਡ ਨੂੰ ਗੋਲੀ ਮਾਰੀ ਸੀ, ਉਹ ਬਾਰਾਂ ਬੋਰ ਦੀ ਗਨ ਵੀ ਕਾਰਟ੍ਰਿਜ ਸਮੇਤ ਅਸੀਂ ਰਿਕਵਰ ਕਰ ਲਈ ਹੈ। ਜਿਹੜੇ ਇਹਨਾਂ ਵਹੀਕਲਸ ਯੂਜ਼ ਕੀਤੇ ਸੀ, ਇੱਕ ਸਕੂਟੀ ਤੇ ਇੱਕ ਮੋਟਰਸਾਈਕਲ, ਇਹਨਾਂ ਤਿੰਨਾਂ ਵਾਰਦਾਤਾਂ ਦੇ ਵਿੱਚ, ਉਹ ਵੀ ਅਸੀਂ ਰਿਕਵਰ ਕਰ ਲਏ ਨੇ।
ਸਰ, ਕੈਸ਼ ਕਿੰਨਾ ਹੈ ਇਹਨਾਂ ਕੋਲ?
ਕੈਸ਼ ਇਹਨਾਂ ਦੇ ਹਿੱਸੇ ਤੱਕ ਹੁਣ ਤੱਕ ਜਿਹੜਾ ਤੀਹ ਹਜ਼ਾਰ ਰੁਪਈਆ ਅਸੀਂ ਰਿਕਵਰ ਕੀਤਾ। ਇੱਥੇ ਮੈਂ ਇਹ ਵੀ ਤੁਹਾਨੂੰ ਸ਼ੇਅਰ ਕਰਨਾ ਚਾਹੂੰਗਾ ਕਿ ਇਹਨਾਂ ਨੇ ਜਿਹੜੀ ਹੁਣ ਤੱਕ ਦੀ ਮੁੱਢਲੀ ਪੁੱਛਗਿੱਛ ਦੇ ਵਿੱਚ ਗੱਲ ਸਾਹਮਣੇ ਆਈ ਹੈ, ਭੈਣੀ ਮੀਏ ਖਾਂ ਇੱਕ ਪਿੰਡ ਪੈਂਦਾ ਹੈ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ, ਇਹਨਾਂ ਉੱਥੋਂ ਦੀ ਵੀ ਰੈਕੀ ਕੀਤੀ ਸੀ। ਜੇ ਨਾ ਫੜੇ ਜਾਂਦੇ ਤੇ ਇਹਨਾਂ ਬਹੁਤ ਜਲਦ ਉੱਥੇ ਵੀ ਡਕੈਤੀ ਕਰਨੀ ਸੀ।
ਸਾਰੇ ਫੜੇ ਗਏ ਕਿ ਕੋਈ ਇਹਨਾਂ ਦਾ ਟਰੈਪ ਵੀ ਰਹਿੰਦਾ ਨਾਲ ਦਾ ਕੋਈ?
ਇਹਨਾਂ ਤੇ ਪਹਿਲਾਂ ਵੀ ਕੋਈ ਕੇਸ ਹੈਗੇ ਆ?
ਹਾਂਜੀ, ਨਹੀਂ, ਤਿੰਨ ਅਸੀਂ ਫੜ ਲਏ ਨੇ, ਇੱਕ ਜਲੰਧਰ ਰੂਰਲ ਵਾਲਿਆਂ ਨੇ ਫੜ ਲਿਆ ਤੇ ਦੋ ਜਿਹੜੇ ਨੇ ਉਹ ਹਜੇ ਫਰਾਰ ਨੇ।
ਸਾਰੇ ਪਕੜੇ ਗਏ ਕਿ ਰਹਿੰਦਾ ਹਾਲੇ ਤੱਕ?
ਇਹਨਾਂ ਨੂੰ ਪਹਿਲਾਂ ਵੀ ਕੋਈ ਹੈਗੇ ਕੇਸ ਇਹਨਾਂ ਤੇ ਕੋਈ?
ਇਹ ਨਾਮੀ ਕ੍ਰਿਮੀਨਲਸ ਨੇ, ਇਹਨਾਂ ਸਾਰਿਆਂ ਦੇ ਖਿਲਾਫ ਪਹਿਲਾਂ ਕੇਸਿਸ ਰਜਿਸਟਰਡ ਨੇ। ਇੱਕ ਦੇ ਖਿਲਾਫ ਪੰਦਰਾਂ ਕੇਸਿਸ ਰਜਿਸਟਰਡ ਨੇ, ਇੱਕ ਦੇ ਖਿਲਾਫ ਤਿੰਨ ਕੇਸਿਸ ਰਜਿਸਟਰਡ ਨੇ। ਜਿਹੜਾ ਸੁੱਖਾ ਕੱਲ੍ਹ ਫੜਿਆ, ਉਸ ਦੇ ਖਿਲਾਫ ਵੀ ਤਿੰਨ ਕੇਸਿਸ ਰਜਿਸਟਰਡ ਨੇ ਤੇ ਇਹ ਸਾਰੇ ਦੇ ਸਾਰੇ ਹੀ ਪੁਰਾਣੇ ਨਾਮੀ ਕ੍ਰਿਮੀਨਲਸ ਨੇ।
ਜਿਹੜਾ ਸਰ ਅਸਲਾ ਹੈ, ਇਹ ਕਿੱਥੋਂ ਲੈ ਕੇ ਆਉਂਦੇ?
ਇਹ ਹੁਣ ਇਹਨਾਂ ਦੀ ਪੁੱਛਗਿੱਛ ਕਰਾਂਗੇ। ਮਤਲਬ ਕਿ ਆਹ ਤਿੰਨ ਪਿਸਟਲ ਨੇ ਜਿਹੜੇ ਤੁਸੀਂ ਦੇਖ ਰਹੇ ਹੋ, ਨਾਲ ਅੱਠ ਤਿੰਨ ਸੌ ਪੰਦਰਾਂ ਬੋਰ ਦੇ ਲਾਈਵ ਕਾਰਟ੍ਰਿਜਸ ਨੇ ਤੇ ਜਿਹੜੀ ਇਹ ਅਸਲਾ ਇਹਦੇ ਵਿੱਚ ਜਿਹੜੀ ਬਾਰਾਂ ਬੋਰ ਹੈ ਜਿਹੜੀ ਰਿਕਵਰ ਹੋਈ ਹੈ, ਇਹ ਇਹਨਾਂ ਨੇ ਜਿਹੜਾ ਆਦਮਪੁਰ ਬੈਂਕ ਸੀਗਾ, ਜਦੋਂ ਉੱਥੇ ਲੁੱਟ ਕੀਤੀ ਸੀ ਤੇ ਉਸ ਤੇ ਗਾਰਡ ਨੂੰ ਗੋਲੀ ਮਾਰੀ ਸੀ ਤੇ ਉਹਦੇ ਕੋਲੋਂ ਖੋਹ ਕੇ ਲੈ ਕੇ ਗਏ ਸੀ।
ਸਰ, ਇਹਨਾਂ ਨੂੰ ਕਿੱਥੋਂ ਫੜਿਆ?
ਇਹ ਅਸੀਂ ਜੀ ਇਹਨਾਂ ਨੂੰ ਫੜਿਆ ਖਾਖਲੀ ਪਿੰਡ ਹਰਿਆਣੇ ਤੋਂ, ਹਰਿਆਣਾ ਪੁੰਗਾ ਜਿਹੜਾ ਸਾਡਾ ਇੱਥੇ ਹੁਸ਼ਿਆਰਪੁਰ ਦੇ ਨਾਲ ਹੀ ਪੈਂਦਾ। ਇਹਦੇ ਵਿੱਚ ਮੈਂ ਸਪੈਸ਼ਲੀ ਇਹ ਮੈਂਸ਼ਨ ਜ਼ਰੂਰ ਕਰਨਾ ਚਾਹੂੰਗਾ ਕਿ ਜਦੋਂ ਦੀਆਂ ਇਹ ਵਾਰਦਾਤਾਂ ਹੋਈਆਂ ਸੀਗੀਆਂ, ਅਸੀਂ ਤਕਰੀਬਨ ਛੇ ਕੁ ਟੀਮਾਂ ਬਣਾਈਆਂ ਸੀ ਜਿਹੜੀ ਇਸ ਕੇਸ ਨੂੰ ਕਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਉਹਨਾਂ ਨੂੰ ਹੈੱਡ ਕਰ ਰਹੇ ਸੀ ਸਾਡੇ ਐਸਪੀਡੀ ਰਵਿੰਦਰ ਜੀ ਤੇ ਜਿਹੜੀ ਬਾਕੀ ਟੀਮਾਂ ਨੂੰ ਹੈੱਡ ਕਰ ਰਹੇ ਸੀ, ਇੱਕ ਟੀਮ ਨੂੰ ਗੋਬਿੰਦਰ ਐਸਐਚਓ ਸਿਟੀ, ਇੱਕ ਟੀਮ ਨੂੰ ਹੈੱਡ ਕਰ ਰਹੇ ਸੀਗੇ ਸਾਡੇ ਕਰਨੈਲ ਸਿੰਘ ਐਸਐਚਓ ਮਾਡਲ ਟਾਊਨ, ਇੱਕ ਨੂੰ ਹੈੱਡ ਕਰ ਰਹੇ ਸੀਗੇ ਹਰਗੁਰਦੇਵ ਐਸਐਚਓ ਹਰਿਆਣਾ ਤੇ ਬਾਕੀ ਤਿੰਨ ਟੀਮਾਂ ਸ਼ਿਵ ਕੁਮਾਰ ਇੰਸਪੈਕਟਰ ਜਿਹੜੇ ਸੀਆਈਏ ਦੇ ਉਹ ਹੈੱਡ ਕਰ ਰਹੇ ਸੀ। ਇਹਨਾਂ ਸਾਰਿਆਂ ਨੇ ਹੀ ਬਹੁਤ ਹੀ ਕੋਆਰਡੀਨੇਸ਼ਨ ਨਾਲ ਵਧੀਆ ਕੰਮ ਕਰਕੇ, ਹਿਊਮਨ ਰਿਸੋਰਸਸ ਯੂਜ਼ ਕਰਕੇ ਤੇ ਨਾਲ ਹੀ ਇਹਨਾਂ ਨੇ ਟੈਕਨੀਕਲ ਇਨਪੁਟਸ ਨੂੰ ਯੂਜ਼ ਕਰਕੇ ਇਸ ਕੇਸ ਨੂੰ ਕਰੈਕ ਕੀਤਾ।
ਹੁਸ਼ਿਆਰਪੁਰ ਤੋਂ bureau report, S M Z news.